ਭਾਜੀ ਕੀ ਨਾਮ ਮੇਰਾ ਜਸਕਰਨਪਾਲ ਸਿੰਘ ਹੈ ਜੀ ਭਾਜੀ ਕੀ ਹਾਲ ਸਰ ਭਾਜੀ ਮੈਂ ਸਵੇਰੇ 9:30 ਵਜੇ ਦੇ ਕਰੀਬ ਆਪਣੇ ਰੁਟੀਨ ਵਾਈਜ਼ ਜੋ ਕਿ ਆਫਿਸ ਜਾ ਰਿਹਾ ਸੀਗਾ ਮੈਂ ਪ੍ਰਾਈਵੇਟ ਜੌਬ ਕਰਦਾ ਜੀ ਤੇ 40-50 ਦੀ ਸਪੀਡ ਤੇ ਬਾਈਕ ਸੀਗਾ ਮੇਰਾ ਮੈਂ ਬਾਈਪਾਸ ਤੇ ਆ ਰਿਹਾ ਸੀ ਜਿੱਥੇ ਸਾਡਾ ਪਿੰਡ ਆ ਜੀ ਉਹਦੇ ਬਿਲਕੁਲ ਓਪੋਜੀਟ ਸਾਈਡ ਸੀਗਾ ਇੱਕਦਮ ਮੇਰੇ ਡੋਰ ਵਜੀ ਹੈ ਜੀ ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮੇਰੀ ਉਂਗਲ ਵੱਢੀ ਗਈ ਹੈ ਜੀ ਮੇਰੇ ਇੱਥੇ ਸਾਰਾ ਨਿਸ਼ਾਨ ਪਏ ਹੋਏ ਆ ਕਟਰ ਦੀ ਤਰ੍ਹਾਂ ਵੱਜੀ ਹੋ ਪਰਮਾਤਮਾ ਨੇ ਮੈਨੂੰ ਬੜਾ ਹੱਥ ਦੇ ਕੇ ਬਚਾਇਆ ਜੀ ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਜਿਨੇ ਮੈਨੂੰ ਬਚਾਇਆ ਨਹੀਂ ਤੇ ਇਦਾਂ ਪਤਾ ਨਹੀਂ ਕਿੰਨੇ ਆਂ ਕਿ ਪਰਿਵਾਰਾਂ ਦੇ ਵਿੱਚੋਂ ਇਦਾਂ ਪਰਿਵਾਰ ਚਲੇ ਗਏ ਨੇ ਜੀ ਇਹਦਾ ਨੁਕਸਾਨ ਹੋ ਸਕਦਾ ਸੀਗਾ ਜੀ ਤੇ ਪਰ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਬਾਰੇ ਜੋ ਕਿ ਪ੍ਰਸ਼ਾਸਨ ਸਰਕਾਰਾਂ ਦਾਅਵੇ ਕਰਦੀਆਂ ਨੇ ਉਹਨੂੰ ਅਮਲ 'ਚ ਨਹੀਂ ਲਿਆਉਂਦੀਆਂ ਬਿਲਕੁਲ ਜੀ ਤਿਆਰ ਦੇਖੋ ਜੀ ਅਜੇ ਤੇ ਦੀਵਾਲੀ ਦਾ ਫੈਸਟੀਵਲ ਆਉਣ ਵਾਲਾ ਹੈ ਜੀ ਪਰ ਲੋਹੜੀ ਦਾ ਕੋਈ ਹੈ ਨਹੀਂਗਾ ਤੇ ਪਤਾ ਨਹੀਂ ਸਰਕਾਰਾਂ ਕਿਉਂ ਨਹੀਂ ਇਹਨਾਂ ਨੂੰ ਅਮਲ 'ਚ ਲਿਆਉਂਦੀਆਂ ਇਹ ਸਰਕਾਰਾਂ ਨੂੰ ਪਤਾ ਜੀ ਜਾਂ ਮਿਲੀਆਂ ਭੁਗਤਣੇ ਸਰਕਾਰਾਂ ਦੀਆਂ ਜੋ ਕਿ ਆਮ ਪਬਲਿਕ ਵਾਸਤੇ ਕੁਝ ਨਹੀਂਗਾ ਜੀ ਇਹਦਾ ਮੇਰਾ ਜਿੰਨਾ ਨੁਕਸਾਨ ਹੋਇਆ ਇਹ ਤੋਂ ਵੱਧ ਵੀ ਹੋ ਸਕਦਾ ਸੀਗਾ ਮੇਰਾ ਪਰਮਾਤਮਾ ਨੇ ਬਚਾਇਆ ਜੀ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਅਪੀਲ ਕੀ ਕਰਨਾ ਚਾਹੀਦਾ ਅਪੀਲ ਦੇਖੋ ਜੀ ਸਰਕਾਰਾਂ ਨੂੰ ਤੇ ਅਪੀਲ ਹੀ ਹੈ ਜੀ ਸਾਡੀ ਅਸੀਂ ਉਹਨਾਂ ਨੂੰ ਕੁਝ ਕਹਿ ਤੇ ਸਕਦੇ ਨਹੀਂ ਕਿ ਹੋਰ ਬਾਕੀ ਉਹਨਾਂ ਤੇ ਆ ਜੀ ਜੇ ਉਹ ਇੱਥੇ ਬਹੁਤ ਸ਼ਕਤੀ ਨਾਲ ਐਕਸ਼ਨ ਲੈਣ ਜੀ ਜਾਂ ਤਾਂ ਜੋ ਪਰਿਵਾਰਾਂ ਦੀਆਂ ਜਾਨਾਂ ਬਚ ਸਕਣ ਨਹੀਂ ਤੇ ਬੜੇ ਹੀ ਪਰਿਵਾਰਾਂ ਦੀਆਂ ਇਦਾਂ ਜਾਨਾਂ ਜਾ ਚੁੱਕੀਆਂ ਨੇ ਜੀ ਬਾਅਦ ਚ ਸਾਰਾ ਪ੍ਰਸ਼ਾਸਨ ਸਾਰੇ ਇਕੱਠੇ ਹੋ ਜਾਂਦੇ ਨੇ ਵਕ ਵਕ ਤਲਾਸ਼ੇ ਦਿੰਦੇ ਨੇ ਪਰ ਆਪਾਂ ਪਹਿਲਾਂ ਕਿਉਂ ਨਹੀਂ ਇੰਨਾਂ ਚੀਜ਼ਾਂ ਤੇ ਅਮਲ ਕਰਦੇ ਜੀ